ਪਾਏ ਹੋਏ ਆ ਪਲਾਂਟ। ਇਹ ਇਕੋ ਫਰੈਂਡਲੀ ਪੈਨਸਲ ਆ, ਇਹ ਕਾਗਜ਼ ਦੀ ਬਣੀ ਹੋਈ ਹੈ। ਜਦੋਂ ਬੇਸਿਕਲੀ ਬੱਚੇ ਨਾ ਪੈਨਸਲ ਯੂਜ਼ ਕਰਦੇ ਆ ਤੇ ਇਹਦੇ ਵਿੱਚ ਅ, ਸਬਜ਼ੀ ਦੇ ਬੀਜ ਪਾਏ ਹੋਏ ਆ। ਤੁਸੀਂ ਇਹਦੇ ਵਿੱਚ ਛੋਟਾ ਜਿਹਾ ਰਹਿ ਗਿਆ ਪੀਸ, ਉਹਨੂੰ ਗਮਲੇ 'ਚ ਲਗਾ ਦੇਣਾ ਤੇ ਪੌਦਾ ਪੌਦਾ ਉੱਗ ਜਾਏਗਾ।
ਠੀਕ ਹੈ।
ਹਾਂਜੀ, ਇਹ ਨੈਚੁਰਲ ਲੂਫੇ ਹੋ ਗਏ ਜੀ, ਤੋਰੀ ਦੇ ਬਣੇ ਹੋਏ ਝਾਵੇਂ ਹੋ ਗਏ, ਇਹ ਤੋਰੀ ਦੇ ਬਣੇ ਹੋਏ ਆ ਨੈਚੁਰਲ ਲੂਫੇ।
ਅੱਛਾ।
ਇਹ ਬਾਂਸ ਦੇ ਬਣੇ ਹੋਏ ਪੈਨ ਵੀ ਹੈਗੇ ਨੇ ਜੀ।
ਇਹ ਬਾਂਸ ਤੋਂ ਬਣੇ ਹੋਏ ਨੇ ਜੀ?
ਹਾਂ, ਬਾਂਸ ਤੋਂ ਬਣੇ ਹੋਏ ਪੈਨ ਨੇ। ਤਿੰਨ ਚਾਰ ਕੈਟਾਗਰੀਆਂ ਨੇ, ਵੱਖਰੀਆਂ ਵੱਖਰੀਆਂ, ਅਲੱਗ-ਅਲੱਗ ਨੇ।
ਅੱਛਾ।
ਜੈਲ ਵੀ ਨੇ, ਬੋਲ ਵੀ ਨੇ।
ਅੱਛਾ।
ਤੇ ਇਹ ਬਾਂਸ ਦੀ ਟੰਗ ਕਲੀਨਰ ਬਣੀ ਹੋਈ ਹੈ ਜੀ। ਇਹ ਸਾਰਾ ਇਕੋ ਫਰੈਂਡਲੀ ਕਨਸੈਪਟ ਆ। ਇੱਕ ਅਸੀਂ ਪੰਜਾਬੀ ਮਾਂ ਬੋਲੀ ਤੇ ਕੰਮ ਕਰ ਰਹੇ ਹਾਂ ਜੀ। ਇਹ ਸਾਰਾ ਅਸੀਂ ਖੁਦ ਬਣਾਉਂਦੇ ਹਾਂ ਔਰ ਸਾਡੇ ਪੂਰੇ ਪ੍ਰੋਡਕਟਸ ਪੂਰੇ all over India cash on delivery ਹੈ, ਪੂਰੇ ਆਲ ਓਵਰ ਇੰਡੀਆ ਹੈ ਨਾ।
ਅੱਛਾ। ਅੱਛਾ। ਇਹ ਜਿਹੜੇ ਪ- ਪੰਜਾਬੀ ਮਾਂ ਬੋਲੀ ਚ ਲਿਖਿਆ, ਤੁਸੀਂ ਆਪ ਖੁਦ ਤਿਆਰ ਕਰਦੇ ਹੋ?
ਇਹ ਸਾਰਾ ਅਸੀਂ ਖੁਦ ਤਿਆਰ ਕਰਦੇ ਹਾਂ। ਐਮਡੀ ਫੂਡ ਹੁੰਦੇ।
ਚੱਕ ਕੇ ਦਿਖਾਓ ਕੋਈ ਵਧੀਆ ਜਿਹਾ।
ਹਾਂਜੀ ਹਾਂਜੀ, ਗੁਰਮੁਖੀ ਘੜੀ ਹੋ ਗਈ ਜੀ। ਦੇਸੀ ਮਹੀਨੇ ਵੀ ਆ ਗਏ, ਦੇਸੀ ਰੁੱਤਾਂ ਵੀ ਆ, ਰੁੱਤਾਂ ਵੀ ਆ ਗਈਆਂ ਜੀ, ਅੰਗਰੇਜ਼ੀ ਮਹੀਨੇ ਵੀ ਆ ਗਏ
ਅੱਛਾ, ਜਿਵੇਂ ਪਹਿਲਾਂ ਕਹਿੰਦੇ ਹੁੰਦੇ ਤੇ ਜੇਠ ਹਾੜ, ਉਹ ਚੀਜ਼ਾਂ ਹਨਾ।
ਜੀ। ਜੀ ਬਿਲਕੁਲ ਬਿਲਕੁਲ, ਹਾਂ, ਦੇਸੀ ਮਹੀਨੇ ਵੀ ਆ ਗਏ ਸਾਰਾ। ਇਹ ਗੁਰਮੁਖੀ ਕੈਲੰਡਰ ਆ ਗਿਆ ਜੀ। ਇਹ ਗੁਰਮੁਖੀ ਕਲੌਕ ਸੀਗਾ, ਇਹ ਗੁਰਮੁਖੀ ਕੈਲੰਡਰ ਆ ਜੀ।
ਹੂੰ। ਹੂੰ। ਅੱਛਾ।
ਡੇਲੀ ਆਪਾਂ ਯੂਜ਼ ਕਰਾਂਗੇ ਬੱਚਿਆਂ ਨੂੰ ਤੇ ਦੇਸੀ ਮਹੀਨੇ ਤੇ ਗੁਰਮੁਖੀ ਲਿਪੀ ਯਾਦ ਹੋ ਜੂ ਬੱਚਿਆਂ ਦੇ।
ਅੱਛਾ।
ਇਹ ਬੱਚੇ ਸਟੱਡੀ ਟੇਬਲ ਵਾਸਤੇ ਨਿੱਕੇ ਨਿੱਕੇ ਕਲੌਕ ਬਣਾਏ ਜੀ ਗੁਰਮੁਖੀ ਦੇ, ਬੱਚੇ ਦੇ ਸਟੱਡੀ ਟੇਬਲ ਦੇ ਲਈ।
ਅੱਛਾ।
ਇਹ ਸਾਰਾ ਅਸੀਂ
ਤੇ ਆਹ ਕੀ ਚੀਜ਼ ਹੈ ਜਿਹੜੀ ਆ ਪਈ ਹੈ ਅਲੱਗ?
ਇਹ ਵੀਰ ਜੀ ਸਿੰਗਲ ਪੈਨ ਸਟੈਂਡ ਆ। ਇਹ ਬੱਚਿਆਂ ਲਈ ਬਹੁਤ ਵਧੀਆ ਚੀਜ਼ ਆ, ਸਿੰਗਲ ਪੈਨ ਸਟੈਂਡ ਘਰ ਦੇ ਵਿੱਚ ਰੱਖਣ ਦੇ ਲਈ ਤੁਸੀਂ ਵੈਸੇ।
Single pen stand.
ਹਾਂਜੀ ਹਾਂਜੀ, ਤੁਸੀਂ ਦੇਖੋ, ਅਸੀਂ ਹੋਰ ਚੀਜ਼ ਦਿਖਾਉਣਾ ਤੁਹਾਨੂੰ ਮੈਂ ਜੀ।
ਅੱਛਾ।
ਇਹ ਸਾਰਾ ਨਾ ਅਸੀਂ ਖੁਦ ਬਣਾਉਂਦੇ ਹਾਂ।
ਹੂੰ।
ਦੇਖੋ, ਇਹ ਇਹ ਨੈਚੁਰਲ ਈਅਰਬਡਸ ਨੇ, ਇਹ ਬਾਂਸ ਤੋਂ ਬਣੇ ਹੋਏ ਨੇ ਇਹ ਵੀ।
ਅੱਛਾ।
ਮਤਲਬ ਬੇਸਿਕਲੀ ਕਨਸੈਪਟ ਕੀ, ਇਕੋ ਫਰੈਂਡਲੀ ਕਨਸੈਪਟ ਆ ਵੀ ਐਨਵਾਇਰਮੈਂਟ ਯੂਜ਼ ਕਰਾਂਗੇ, ਵੇਸਟ ਕਰਾਂਗੇ ਤਾਂ ਵਾਤਾਵਰਨ ਖਰਾਬ ਨਹੀਂ ਕਰੂਗੇ। ਇੱਕ ਸਾਡੇ ਕੋਲ ਹੈ ਜੀ ਇਕੋ ਫਰੈਂਡਲੀ ਸਪੀਕਰ ਹੈ।
ਹੂੰ।
ਤੁਸੀਂ ਅਗਰ ਫੋਨ ਸੁਣਨਾ ਹੈਗਾ ਹੈ ਨਾ, ਅਗਰ ਤੁਸੀਂ ਫੋਨ ਲਾ ਕੇ ਦੇਖਦੇ ਹੋ, ਤੁਹਾਡੇ ਜਿਹੜੀ ਫੋਨ ਦੀ ਵੋਲੀਅਮ ਤਿੰਨ ਗੁਣਾ ਵਧਾ ਦੇਗਾ।
ਹੂੰ।
ਤੁਹਾਨੂੰ ਹੈੱਡਫੋਨ ਨਹੀਂ ਲਾਉਣਾ ਪੈਣਾ, ਤੁਹਾਨੂੰ ਚਾਰਜ ਨਹੀਂ ਕਰਨਾ ਪੈਣਾ। ਇਕੋ ਫਰੈਂਡਲੀ ਸਪੀਕਰ ਹੈ, ਇਹ ਬਾਂਸ ਤੋਂ ਬਣਿਆ ਹੋਇਆ ਜੀ।
ਓਕੇ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਇਹ ਫਿਰ ਅਸੀਂ ਆਹ ਸਾਰਾ ਨਾ ਬੈਂਬੂ ਬਾਂਸ ਯੂਜ਼ ਕਰਦੇ।
ਇਹ ਇਹ ਕੀ ਚੀਜ਼ ਹੈ?
ਇਹ ਟੰਗ ਕਲੀਨਰ ਹੈ ਜੀ। ਹਾਂ ਹਾਂਜੀ, ਇਹ ਇਹਦੀ ਵਿਸ਼ੇਸ਼ ਗੱਲ ਇਹ ਹੈ ਵੀ ਜੀ ਇਹਨੂੰ ਇਹਨੂੰ ਫੰਗਸ ਨਹੀਂ ਪਏਗੀ, ਇਹਨੂੰ ਜੰਗਾਲ ਨਹੀਂ ਪਏਗੀ।
ਅੱਛਾ, ਇਹ ਜਿਹੜਾ ਉਹ ਆ ਜਾਂਦਾ ਸਟੀਲ 'ਚ, ਇਹ ਵੀ ਤੁਸੀਂ ਕਰਤਾ।
ਔਰ ਸਭ ਤੋਂ ਵਧੀਆ ਗੱਲ ਇਹਦੀ ਕੀ ਹੈਗੀ ਆ, ਸਾਡੇ ਨਾ ਜੀਭ ਦੇ ਉੱਪਰ ਬਡਸ ਹੁੰਦੇ ਨੇ ਟੇਸਟ ਦੱਸਣ ਵਾਲੇ, ਇਹ ਉਹਨੂੰ ਕਿਲ ਨਹੀਂ ਕਰਦਾ।
ਹੂੰ। ਠੀਕ ਹੈ।
ਤੁਸੀਂ ਇਹਨੂੰ ਯੂਜ਼ ਕਰੋਗੇ, ਤੁਹਾਡੇ ਟੇਸਟ ਤੁਹਾਨੂੰ ਖੱਟਾ ਮਿੱਠਾ ਜ਼ਿਆਦਾ ਲੱਗਣਾ ਸ਼ੁਰੂ ਹੋ ਜਾਊਗਾ। ਇਹ ਅਸੀਂ ਬਾਂਸ ਤੋਂ ਸਾਰਾ ਤਿਆਰ ਕਰਦੇ ਹਾਂ। ਇਹ ਬਾਂਸ ਦੀ ਟੂਥਪੇਸਟ ਆ ਜੀ, ਬੈਂਬੂ ਦੀ ਬਣੀ ਹੋਈ।
ਅੱਛਾ।
ਇਹ ਇੰਡੀਆ ਦੀ ਫਸਟ ਜਨਰੇਸ਼ਨ ਆ। ਇਹ ਬਾਂਸ ਦੀਆਂ ਸਾਬਣਾਂ ਤਿਆਰ ਕੀਤੀਆਂ ਸੀ ਜੀ। ਸਾਡੇ ਕੋਲ ਬਾਂਸ ਦੀ ਸਰਫ ਵੀ ਹੈ, ਬਾਂਸ ਦੇ ਡਿਸ਼ ਵਾਸ਼ ਵੀ ਹੈਗੇ ਨੇ, ਬਾਂਸ ਦੇ ਹੈਂਡ ਵਾਸ਼ ਵੀ ਨੇ। ਉਹ ਅਸੀਂ ਬਾਂਸ ਦੀ ਫਸਟ ਜਨਰੇਸ਼ਨ ਪੈਦਾ ਕੀਤੀ ਹੈ ਇੰਡੀਆ ਦੇ ਵਿੱਚ। ਇਹ ਸਾਰਾ ਅਸੀਂ ਖੁਦ ਬਣਾਉਂਦੇ ਹਾਂ ਜੀ। ਉਹ ਸਾਡੇ ਸਾਰੇ ਪ੍ਰੋਡਕਟਸ ਪੂਰੇ all over India cash on delivery ਆ। ਮੈਂ ਆਪਣਾ ਨੰਬਰ ਵੀ ਦੇ ਦਿੰਦਾ। ਮੇਰਾ ਨਾਮ ਗੁਰਵਿੰਦਰ ਸਿੰਘ ਹੈ, ਅਠਾਨਵੇਂ ਸੱਤ ਸੌ ਸਤਾਹਠ ਪੰਜ ਬਾਰਾਂ ਬਾਰਾਂ। ਆਪ ਆਰਡਰ ਕਰ ਸਕਦੇ ਹੋ, ਕੈਸ਼ ਔਨ ਡਿਲੀਵਰੀ ਆਪਦੇ ਘਰ ਪਹੁੰਚ ਜਾਏਗਾ।
ਇਬਾਰਤ ਲਿਖੀ ਤਾਂ ਜਾਂਦੀ ਹੈ, ਪਰ ਅਰਥ ਬਦਲ ਜਾਂਦੇ ਹਨ। ਛੋਟੀ ਜਿਹੀ ਕਵਿਤਾ ਕਹਿੰਦੇ ਜੀ ਪੜ੍ਹਿਓ, ਤਾਂ ਮੈਂ ਕਿਹਾ ਲਓ ਛੋਟੀ ਪੜ੍ਹਦਾ ਜੀ। ਧੰਨਵਾਦ। ਕਿਵੇਂ ਮਿਲਾਂ ਤੈਨੂੰ? ਤਾਂਘ ਮਿਲਣ ਦੀ ਰਹੀ ਸਦਾ ਹੀ ਤੈਨੂੰ, ਤਾਂਘ ਮਿਲਣ ਦੀ ਰਹੀ ਸਦਾ ਹੀ ਤੈਨੂੰ, ਸੱਜਰੀ ਸਵੇਰ ਵਾਂਗ, ਝਰਨੇ ਦੀ ਝਰਨਾਹਟ ਵਾਂਗ, ਪਰ ਤੂੰ ਦੂਰ ਹੋ ਜਾਂਦੀ ਏ ਨਦੀ ਦੇ ਵੇਗ ਵਾਂਗ। ਚਾਹਾਂ ਮੈਂ ਛੋਹਣਾ ਤੈਨੂੰ, ਚਾਹਾਂ ਮੈਂ ਛੋਹਣਾ ਤੈਨੂੰ, ਸਾਜ਼ ਚੋਂ ਉੱਠੀਆਂ ਤਰੰਗਾਂ ਵਾਂਗ, ਨਦੀ ਚੋਂ ਉੱਠੀਆਂ ਲਹਿਰਾਂ ਵਾਂਗ, ਪਰ ਤੂੰ ਚੁੱਪ ਹੋ ਜਾਂਦੀ ਏ ਕੋਣੇ 'ਚ ਪਏ ਸਾਜ਼ ਵਾਂਗ। ਚਾਹਾਂ ਮੈਂ ਵੇਖਣਾ ਤੈਨੂੰ ਅੰਬਰਾਂ 'ਚ ਉੱਡਦੀ ਪਰੀ ਵਾਂਗ, ਧਰਤੀ 'ਤੇ ਉਤਰੀ ਅਪਸਰਾ ਵਾਂਗ, ਪਰ ਤੂੰ ਤੜਪ ਜਾਂਦੀ ਏ ਪਰਵਾਜ਼ ਲਈ ਪਰ ਕਟੇ ਪੰਛੀ ਵਾਂਗ। ਸੋਚਦਾ ਹਾਂ ਕਿਵੇਂ ਮਿਲਾਂ ਤੈਨੂੰ। ਧੰਨਵਾਦ।
ਆ ਰਹੇ ਨੇ ਜਸਪਾਲ ਅਨਹਦ ਨਕੋਦਰ, ਮੈਂ ਉਹਨਾਂ ਨੂੰ ਮੰਚ ਤੇ ਸੱਦਾ ਦੇ ਰਿਹਾ। ਰੂਹੀ ਸਿੰਘ ਪਟਿਆਲਾ, ਮੈਂ ਉਹਨਾਂ ਨੂੰ ਮੰਚ ਤੇ ਸੱਦਾ ਦੇ ਰਿਹਾ। ਇਸ ਤੋਂ ਬਾਅਦ ਹਸਨ ਹਬੀਬ ਤਲਵੰਡੀ ਸਾਬੋ, ਉਹ ਮੰਚ ਦੇ ਨੇੜੇ ਆ ਜਾਣ। ਹਸਨ ਹਬੀਬ, ਹੁਣ ਰੂਹੀ ਸਿੰਘ ਪਟਿਆਲਾ।
ਮੇਰੇ ਦਿਲ।